ਕ੍ਰਾਈਮ ਪੁਲਿਸ ਤਾਂ ਰੋਕੂਗੀ, ਆਪਣੇ ਸਮਾਜ ਦੇ ਵਿੱਚ ਪੁਲਿਸ ਹੋਊਗੀ। ਪੁਲਿਸ ਇਹਨਾਂ ਨੇ ਆਪਣੇ ਲਈ ਲਾਈ ਹੋਈ ਹੈ। ਪਰਿਵਾਰ ਦੇ ਮੈਂਬਰ ਨੇ ਜਾਂ ਇਹਨਾਂ ਦੇ ਮੰਤਰੀ ਨੇ, ਜਿਹੜੇ ਇਹਨਾਂ ਦੇ ਹਾਰੇ ਹੋਏ ਐਮਐਲਏ ਨੇ ਦਿੱਲੀ ਤੋਂ, ਉਹਨਾਂ ਦੀ ਸੁਰੱਖਿਆ ਲਈ ਜ਼ੈਡ ਸਿਕਿਉਰਿਟੀ ਪੰਜਾਬ ਪੁਲਿਸ ਦੀ ਜਿਹੜੀ ਦਿੱਤੀ ਹੋਈ ਹੈ, ਪੁਲਿਸ ਇਹਨਾਂ ਨੇ ਸਿਰਫ ਆਪਣੇ ਲਈ ਲਾਈ ਹੋਈ ਹੈ, ਆਮ ਲੋਕਾਂ ਲਈ ਨਹੀਂ ਲਾਈ ਹੋਈ। ਪੁਲਿਸ ਨੂੰ ਫਰੀ ਹੈਂਡ ਤਾਂ ਪਹਿਲਾਂ ਹੀ ਦਿੱਤਾ ਹੋਇਆ ਹੈ ਸਰਕਾਰ ਨੇ। ਪੁਲਿਸ ਤਾਂ ਸ਼ਰੇਆਮ ਪੁਲਿਸ ਮੁਕਾਬਲਾ ਕਰਕੇ ਕਰਨਲ ਲੈਵਲ ਦੇ ਅਧਿਕਾਰੀ ਨੂੰ ਕੈਮਰਿਆਂ ਦੇ ਸਾਹਮਣੇ ਕੁੱਟ ਦਿੰਦੀ ਹੈ ਤੇ ਪੁਲਿਸ ਉਹਨਾਂ ਤੇ ਪਰਚਾ ਵੀ ਦਰਜ ਨਹੀਂ ਕਰਦੀ ਇਹਨਾਂ ਦੇ ਵੱਡੇ ਆਫੀਸਰ ਲੈਵਲ। ਯੁੱਧ ਨਸ਼ਿਆਂ ਵਿਰੁੱਧ ਉਹ ਸਿਰਫ ਡਰਾਮਾ ਹੀ ਹੈ। ਜਿਹੜੇ ਨਸ਼ੇ ਦੇ ਵਪਾਰੀ ਨੇ, ਉਹ ਇਹਨਾਂ ਦੇ ਆਪਣੇ ਮੰਤਰੀਆਂ ਦੇ ਤਾਂ ਨਾਲ ਤੁਰੇ ਫਿਰਦੇ ਨੇ, ਆਪਣੇ ਐਮਐਲਏ ਦੇ ਤਾਂ ਨਾਲ ਤੁਰੇ ਫਿਰਦੇ ਨੇ। ਰਾਜਨੀਤਿਕ, ਸਮਾਜਿਕ, ਵਪਾਰਕ ਤੇ ਜਨਤਕ ਜਥੇਬੰਦੀਆਂ ਦੇ ਆਗੂ ਸਾਹਿਬਾਨ ਤੇ ਸਮੁੱਚੇ ਸ਼ਹਿਰ ਨਿਵਾਸੀਓ, ਬਹੁਤ ਬੁਲਾਰੇ ਬੋਲ ਕੇ ਗਏ ਨੇ। ਆਪਾਂ ਕਿਸ ਮੁੱਦੇ ਤੇ ਇਕੱਠੇ ਹੋਏ ਆ, ਇਹ ਦੱਸਣ ਦੀ ਲੋੜ ਨਹੀਂ। ਲਾ ਐਂਡ ਆਰਡਰ ਦੀ ਸਥਿਤੀ ਜਿਹੜੀ ਵਿਗੜੀ ਹੋਈ ਹੈ, ਮੈਂ ਉਹ ਤੇ ਹੀ ਗੱਲ ਕਰੂੰਗਾ ਸਿਰਫ ਵੀ ਇਹ ਕਿਉਂ ਵਿਗੜੀ ਹੋਈ ਹੈ, ਕਿਉਂਕਿ ਕਈ ਬੁਲਾਰੇ ਪੁਲਿਸ ਨੂੰ ਨਿਕੰਮੀ ਦੱਸਦੇ ਨੇ, ਪੁਲਿਸ ਨੂੰ ਭ੍ਰਿਸ਼ਟ ਦੱਸਦੇ ਨੇ, ਪਰ ਪੁਲਿਸ ਆਉਂਦੀ ਕਿਹਦੇ ਅੰਡਰ ਹੈ? ਉਹ ਹੋਮ ਮਿਨਿਸਟਰੀ ਦੇ ਅੰਡਰ ਆਉਂਦੀ ਹੈ ਤੇ ਇੱਥੋਂ ਦਾ ਮੁੱਖ ਮੰਤਰੀ, ਹੋਮ ਮਿਨਿਸਟਰ ਦਾ ਚਾਰਜ ਉਹਨਾਂ ਕੋਲੇ ਹੈ ਤੇ ਮੁੱਖ ਮੰਤਰੀ ਦੇ ਇੱਕ ਇੱਕ ਪਰਿਵਾਰ ਦੇ ਬੰਦੇ ਕੋਲ ਹਜ਼ਾਰ ਹਜ਼ਾਰ ਬੰਦਾ ਲੈ ਕੇ ਮੁੱਖ ਮੰਤਰੀ ਆਪਦੀ ਸਿਕਿਉਰਿਟੀ ਨੂੰ ਲਈ ਫਿਰਦਾ ਹੈ। ਤੇ ਜਿਸ ਕਾਰਨ ਜਿਹੜੀ ਪੁਲਿਸ ਹੈ, ਉਹ ਜਿਹੜੇ ਇਹਨਾਂ ਦੇ ਆਪਣੇ ਪਰਿਵਾਰ ਦੇ ਮੈਂਬਰ ਨੇ ਜਾਂ ਇਹਨਾਂ ਦੇ ਮੰਤਰੀ ਨੇ ਜਾਂ ਐਮਐਲਏਜ਼ ਨੇ, ਉਹਨਾਂ ਦੀ ਸੁਰੱਖਿਆ 'ਚ ਲੱਗੀ ਹੋਈ ਹੈ। ਇਸ ਤੋਂ ਇਲਾਵਾ ਜਿਹੜੇ ਇਹਨਾਂ ਦੇ ਹਾਰੇ ਹੋਏ ਐਮਐਲਏ ਨੇ ਦਿੱਲੀ ਤੋਂ, ਉਹਨਾਂ ਦੀ ਸੁਰੱਖਿਆ ਲਈ ਜ਼ੈਡ ਸਿਕਿਉਰਿਟੀ ਪੰਜਾਬ ਪੁਲਿਸ ਦੀ ਜਿਹੜੀ ਦਿੱਤੀ ਹੋਈ ਹੈ, ਜੇ ਆਪਾਂ ਉਹਨਾਂ ਨੂੰ ਨਿਕੰਮੀ ਨਾ ਕਹੀਏ ਤਾਂ ਆਪਾਂ ਇਹ ਕਹੀਏ ਕਿ ਪੁਲਿਸ ਇਹਨਾਂ ਨੇ ਸਿਰਫ ਆਪਣੇ ਲਈ ਲਾਈ ਹੋਈ ਹੈ, ਆਮ ਲੋਕਾਂ ਲਈ ਨਹੀਂ ਲਾਈ ਹੋਈ। ਫੇਰ ਆਪਾਂ ਜਜ਼ਬਾਤ 'ਚ ਆ ਕੇ ਕਹਿ ਦਿੰਦੇ ਹਾਂ, ਕਈ ਆਗੂ ਕਹਿ ਕੇ ਵੀ ਗਏ ਨੇ ਵੀ ਪੁਲਿਸ ਨੂੰ ਫਰੀ ਹੈਂਡ ਦਿੱਤਾ ਜਾਵੇ। ਪੁਲਿਸ ਨੂੰ ਫਰੀ ਹੈਂਡ ਤਾਂ ਪਹਿਲਾਂ ਹੀ ਦਿੱਤਾ ਹੋਇਆ ਹੈ ਸਰਕਾਰ ਨੇ। ਪੁਲਿਸ ਤਾਂ ਸ਼ਰੇਆਮ ਪੁਲਿਸ ਮੁਕਾਬਲਾ ਕਰਕੇ ਕਰਨਲ ਲੈਵਲ ਦੇ ਅਧਿਕਾਰੀ ਨੂੰ ਕੈਮਰਿਆਂ ਦੇ ਸਾਹਮਣੇ ਕੁੱਟ ਦਿੰਦੀ ਹੈ ਤੇ ਪੁਲਿਸ ਉਹਨਾਂ ਤੇ ਪਰਚਾ ਵੀ ਦਰਜ ਨਹੀਂ ਕਰਦੀ ਇਹਨਾਂ ਦੇ ਵੱਡੇ ਆਫੀਸਰ ਲੈਵਲ ਤੇ। ਪੁਲਿਸ ਨੂੰ ਤਾਂ ਫਰੀ ਹੈਂਡ ਪਹਿਲਾਂ ਹੀ ਹੈ। ਫਿਰ ਇਹ ਕਿਉਂ ਹੈ ਇਸ਼ੂ? ਕਿਉਂਕਿ ਸਾਡੇ ਸਮਾਜ ਦੇ ਅੰਦਰ ਜਿਹੜਾ ਨਸ਼ਾ ਹੈ, ਜਿਹੜੀ ਮੌਕੇ ਦੀ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਦਾ ਡਰਾਮਾ ਕਰਦੀ ਹੈ ਜਿਹੜੀ, ਉਹ ਸਿਰਫ ਡਰਾਮਾ ਹੀ ਹੈ ਕੋਈ, ਕਿਉਂਕਿ ਜਿਹੜੇ ਨਸ਼ੇ ਦੇ ਵਪਾਰੀ ਨੇ ਉਹ ਇਹਨਾਂ ਦੇ ਆਪਣੇ ਮੰਤਰੀਆਂ ਦੇ ਤਾਂ ਨਾਲ ਤੁਰੇ ਫਿਰਦੇ ਨੇ, ਆਪਣੇ ਐਮਐਲਏ ਦੇ ਤਾਂ ਨਾਲ ਤੁਰੇ ਫਿਰਦੇ ਨੇ। ਪੁਲਿਸ ਹੁਣ ਵੀ ਕਹਿ ਕੇ ਗਈ ਹੈ ਵੀ ਸਾਨੂੰ ਸਹਿਯੋਗ ਦਿਓ। ਜੇ ਕੋਈ ਇਹਨਾਂ ਨੂੰ ਦੱਸਦਾ ਵੀ ਆਹ ਪਿੰਡ ਦੇ ਵਿੱਚ ਨਸ਼ੇ ਨਾਲ ਮਰ ਗਿਆ ਕੋਈ ਨੌਜਵਾਨ ਜਾਂ ਨਸ਼ਾ ਵੇਚਦਾ, ਤਾਂ ਉਹਦੇ ਤੇ ਪ੍ਰੈਸ਼ਰ ਬਣਾਇਆ ਜਾਂਦਾ ਵੀ ਇਹ ਪੋਸਟ ਡਿਲੀਟ ਕਰ ਦੇ। ਇਹ ਸਹਿਯੋਗ ਦੇਣ ਦੀ ਗੱਲ ਹੈ? ਇਹ ਸਹਿਯੋਗ ਮੰਗਣ ਦੀ ਗੱਲ ਹੈ? ਤੇ ਫੇਰ ਅਗਲੀ ਗੱਲ, ਉਹ ਨਸ਼ੇ ਵਾਲੇ ਪਾਸੇ ਕਿਉਂ ਪੈਂਦੇ ਨੇ? ਭਗਵੰਤ ਮਾਨ ਸਰਕਾਰ ਵੱਡੇ ਵੱਡੇ ਦਮਗਜੇ ਮਾਰਦੀ ਹੈ ਵੀ ਅਸੀਂ 50,000 ਭਰਤੀ ਕਰਤਾ ਮੁਲਾਜ਼ਮ, ਪਰ ਇੱਕ ਵੀ ਇਸ਼ਤਿਹਾਰ ਇਹ ਸਰਕਾਰ ਵੱਲੋਂ ਅਜੇ ਤੱਕ ਵੀ ਦਿੱਤਾ ਨਹੀਂ ਗਿਆ ਭਰਤੀ ਦਾ, ਇੱਕ ਵੀ ਇਸ਼ਤਿਹਾਰ। ਤੁਸੀਂ ਦੇਖ ਲਓ, ਜਿਹੜੇ ਸਿੱਖਿਆ ਕ੍ਰਾਂਤੀ ਦੀਆਂ ਗੱਲਾਂ ਕਰਦੇ ਨੇ, ਸਾਰੇ ਸਕੂਲ ਪ੍ਰਿੰਸੀਪਲਾਂ ਵੱਲੋਂ ਤੇ ਮਾਸਟਰਾਂ ਵੱਲੋਂ ਖਾਲੀ ਪਏ ਨੇ। ਇਸ ਲਈ ਨਾ ਇੱਥੇ ਰੁਜ਼ਗਾਰ ਹੈ, ਨਾ ਇੱਥੇ ਕੰਮ ਹੈ, ਤੇ ਲੋਕ ਨੌਜਵਾਨ ਨੇ ਜਿਹੜੇ ਨਸ਼ਿਆਂ 'ਚ ਫਿਰਦੇ ਨੇ, ਨਸ਼ੇ ਲਈ ਲੈਣ ਵਾਸਤੇ ਉਹਨਾਂ ਨੂੰ ਪੇਡ ਕਰਨਾ ਪੈਂਦਾ ਹੈ, ਪੇਡ ਕਰਨ ਵਾਸਤੇ ਉਹਨਾਂ ਨੂੰ ਕ੍ਰਾਈਮ ਕਰਨਾ ਪੈਂਦਾ ਹੈ, ਤੇ ਕ੍ਰਾਈਮ ਪੁਲਿਸ ਤਾਂ ਰੋਕੂਗੀ ਜੇ ਮਾਰਕੀਟ ਦੇ ਵਿੱਚ, ਆਪਣੇ ਸਮਾਜ ਦੇ ਵਿੱਚ ਪੁਲਿਸ ਹੋਊਗੀ। ਪੁਲਿਸ ਇਹਨਾਂ ਨੇ ਆਪਣੇ ਲਈ ਲਾਈ ਹੋਈ ਹੈ। ਇਸ ਲਈ ਜਜ਼ਬਾਤ 'ਚ ਆ ਕੇ ਇਹ ਨਾ ਕਿਹਾ ਕਰੋ ਵੀ ਪੁਲਿਸ ਨੂੰ ਫਰੀ ਹੈਂਡ ਦੇ ਦਿਓ, ਤੇ ਫਰੀ ਹੈਂਡ ਦੇ ਤਾਂ ਸਾਡੇ ਤੇ ਹੀ ਪਰਚੇ ਦਰਜ ਕਰਨ ਲੱਗ ਜਾਣਗੇ, ਸਾਡੇ ਹੀ ਲੱਤਾਂ 'ਚ ਗੋਲੀਆਂ ਮਾਰਨ ਲੱਗ ਜਾਣਗੇ, ਸਾਡੇ ਹੀ ਝੂਠੇ ਪੁੱਠ ਮੁਕਾਬਲੇ ਬਣਾਉਣ ਲੱਗ ਜਾਣਗੇ। ਇਸ ਲਈ ਇਹਨਾਂ ਨੂੰ ਇਹ ਕਹਿਣ ਦੀ ਲੋੜ ਨਹੀਂ ਵੀ ਇਹਨਾਂ ਨੂੰ ਫਰੀ ਹੈਂਡ ਦੇ ਦਿਓ, ਫਰੀ ਹੈਂਡ ਇਹਨਾਂ ਕੋਲੇ ਆਲਰੇਡੀ ਹੈਗਾ। ਇਸ ਲਈ ਸਾਰਿਆਂ ਨੂੰ ਬੇਨਤੀ ਹੈ ਵੀ ਸਰਕਾਰ ਨੂੰ ਇਹ ਯਕੀਨੀ ਬਣਾਉਣ ਵਾਸਤੇ ਦਬਾਅ ਬਣਾਇਆ ਜਾਵੇ ਵੀ ਮਗਰੋਂ ਪੁਲਿਸ ਅੱਜ ਸਾਰੇ ਸ਼ਹਿਰ 'ਚ ਖੜੀ ਹੈ, ਜੇ ਕਿਤੇ ਪਹਿਲਾਂ ਖੜੀ ਹੁੰਦੀ ਤਾਂ ਕੱਲ ਜਿਹੜੀ ਵਾਰਦਾਤ ਨਹੀਂ ਹੋਣੀ ਸੀ। ਇੰਨੇ ਸ਼ਬਦਾਂ ਨਾਲ, ਬੁਲਾਰੇ ਬਹੁਤ ਨੇ, ਧੰਨਵਾਦ ਸਾਰਿਆਂ ਦਾ, ਜੈ ਹਿੰਦ।